ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਮੱਝ ਦਿਖਾਉਣ ਜਾ ਰਹੇ ਹਾਂ। ਪਿੰਡ ਦੋਸਤੋ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਇਸ ਨੂੰ ਤਰਨਤਾਰਨ ਲੱਗਦਾ ਹੈ ਜੀ। ਵੀਰ ਹਰਵੇਲ ਸਿੰਘ ਜੀ ਓਨਰ ਨੇ। ਪੂਰੀ ਡਿਟੇਲ ਜਿਹੜੀ ਆਪਾਂ ਵੀਰ ਹੋਣਾਂ ਦੇ ਕੋਲੋਂ ਲੈ ਲਵਾਂਗੇ ਮੱਝ ਦੀ। ਬਾਕੀ ਹਜੇ ਸੂਣ ਦੇ ਜਿਹੜੇ ਕਿੰਨੇ ਕੁ ਦਿਨ ਹਨ, ਉਹ ਵੀ ਆਪਾਂ ਵੀਰ ਹੋਣਾਂ ਦੇ ਕੋਲੋਂ ਪੁੱਛ ਲਵਾਂਗੇ। ਤੁਸੀਂ ਆਪਣਾ ਮੌਕੇ ਦੀ ਜਿਹੜੀ ਤਸੱਲੀ ਆ, ਉਹ ਬਣਦੀ ਜਿਹੜੀ ਤਸੱਲੀ ਤੁਸੀਂ ਜ਼ਰੂਰ ਕਰ ਲਿਵੋ। ਬਾਕੀ ਜਿਹੜੇ ਕੰਟੈਕਟ ਨੰਬਰ ਨੇ, ਉਹ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੱਸ ਦਿੰਦੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਲਿਓ ਵੀਰ ਦੇ ਨਾਲ। ਚੱਲਦੇ ਆ ਵੀਰ ਹਰਵੇਲ ਦੇ ਕੋਲ, ਪੁੱਛ ਲੈਂਦੇ ਆ ਕੀ ਇਸ ਮੱਝ ਦੀ ਇਨਫੋਰਮੇਸ਼ਨ ਹੋਗੀ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੰਧੂ ਜੀ, ਠੀਕ ਠਾਕ?
ਠੀਕ ਹੈ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ, ਚੜ੍ਹਦੀ ਕਲਾ ਜੀ।
ਠੀਕ ਹੈ ਵੀਰ ਜੀ। ਤੇ ਦੇਰੀ ਕਰਤੀ ਜੇ ਪਸ਼ੂ ਲਿਆਉਣ 'ਚ?
ਬਸ ਸੰਧੂ ਸਾਹਿਬ, ਇੱਦਾਂ ਹੀ ਬਿਜੀ ਰਹੇ ਥੋੜ੍ਹੇ ਦਿਨ ਤੇ ਆਹ ਜੋ ਮਰਜ਼ੀ ਸਮਝ ਲਓ।
ਠੀਕ ਹੈ ਜੀ, ਇਲੈਕਸ਼ਨ ਦੇ ਵਿੱਚ ਕਾਫੀ ਬਿਜੀ ਸੀ। ਆ ਬਿਲਕੁਲ ਬਿਲਕੁਲ।
ਹਾਂਜੀ।
ਸੋ ਦੋਸਤੋ, ਬਾਕੀ ਆਪਾਂ ਇਸ ਮੱਝ ਦੀ ਗੱਲ ਕਰ ਲੈਂਦੇ ਹਾਂ। ਸੋ ਹਰਵੇਲ ਵੀਰੇ, ਕਿੰਨਵਾਂ ਸੂਆ ਸੂਣ ਜਾ ਰਹੀ ਹੈ ਮੱਝ?
ਸੰਧੂ ਸਾਹਿਬ ਜੀ, ਇਹ ਤੀਜੀ ਵਾਰ ਐਤਕੀ ਸੂਗੀ ਯਾਨੀ ਕਿ।
ਠੀਕ ਆ।
ਹਾਂਜੀ।
ਤੇ ਆਪਣੇ ਕੋਲ ਅੱਗੋਂ ਆਈ ਵਪਾਰ 'ਚ ਹੈ ਨਾ?
ਹਾਂ, ਅੱਜ ਹੀ ਆਈ ਹੈ ਜੀ, ਬਸ 2 ਘੰਟੇ ਹੋ ਗਏ ਆਪਣੇ ਕੋਲ ਆਈ ਨੂੰ।
ਅੱਛਾ ਅੱਛਾ, ਠੀਕ ਆ।
ਹਾਂਜੀ।
ਸੋ ਦੋਸਤੋ, ਮੂੰਹ ਮੱਥਾ ਜੱਜਮੈਂਟ ਤੁਸੀਂ ਆਪ ਖੁਦ ਵੀ ਕਰ ਸਕਦੇ ਹੋ। ਤੀਜਾ ਸੂਆ ਜਿਹੜੀ ਇਹ ਮੱਝ ਵੀਰ ਹੁਣੀ ਕਹਿ ਰਹੇ ਨੇ ਅੱਗੇ ਸੂਣ ਜਾ ਰਹੀ ਆ। ਤੇ ਹਰਵੀਰ ਵੀਰੇ, ਕੀ ਰਿਕਾਰਡ ਰਿਕੂਡ, ਦੁੱਧ ਦੁੱਧ ਕਿੰਨਾ ਕੁ ਚਵਾ ਦੂਗੀ?
ਵੀਰ ਜੀ, ਉਹਨਾਂ ਦੇ ਮੁਤਾਬਕ ਤਾਂ ਇਹ ਯਾਨੀ ਕਿ 13-14 ਤੱਕ ਰਹੀ ਪਿਛਲੀ ਵਾਰ।
ਠੀਕ ਆ ਜੀ,
ਤਾਂ ਬਾਕੀ ਸੰਧੂ ਸਾਹਿਬ, 10 ਤੋਂ ਬਾਹਰ ਜਿਹੜਾ ਵੀ ਪਸ਼ੂ ਦੇ ਦੇ ਤਾਂ ਇੰਨੇ ਕੁ ਰੇਟ ਦੇ ਵਿੱਚ ਬਹੁਤ ਹੀ ਵਧੀਆ ਗੱਲ ਆ। ਤਾਂ ਬਾਕੀ ਜਿਸ ਤਰੀਕੇ ਨਾਲ ਇਹਦਾ ਥਣ ਲੇਵਾ ਲੱਗਾ, ਜਿਸ ਹਿਸਾਬ ਨਾਲ ਇਹਦੀ ਬਣਤਰ ਆ, ਬਾਡੀ weight, ਤਾਂ ਉਸ ਹਿਸਾਬ ਨਾਲ 12-13 ਲੀਟਰ ਤਾਂ ਆਰਾਮ ਨਾਲ ਦਊਗੀ ਇਹ।
ਠੀਕ ਆ, ਠੀਕ ਆ ਜੀ,
ਬਾਕੀ ਚਵਾ ਤਿੱਪਣ ਬਹੁਤ ਹੀ ਵਧੀਆ ਵਾ।
ਠੀਕ ਆ ਜੀ, ਠੀਕ ਠੀਕ ਆ। ਬਾਕੀ ਚਵਾ ਕੋਈ ਤੇਪਲੇ ਬਿਲਕੁਲ ਸਾਫ਼ ਆ, ਹਨਾ?
ਹਾਂਜੀ, ਹਾਂ, ਸਾਫ ਆ ਬਿਲਕੁਲ ਜੀ, ਪੋਲੀ ਆ ਜੀ।
ਬਾਕੀ ਦੋਸਤੋ, ਹਵਾਨੇ ਵੱਲੋਂ ਤੇ ਥਣਾ ਵੱਲੋਂ ਜਿਹੜੀ ਬਿਲਕੁਲ ਸਾਫ਼ ਸ਼ੁੱਧ ਹੈਗੀ ਆ।
ਬਾਕੀ ਸੰਧੂ ਅਜੇ ਇਹਦੇ 2 ਦਿਨ ਬਾਅਦ ਦਿਨ ਪੂਰੇ ਹੋਊਗੇ, ਤਾਂ ਕਰੀਬ 9-10 ਦਿਨ ਅੰਦਾਜ਼ਾ ਮੱਝ ਖੜੂਗੀ।
ਤੇ ਠੀਕ ਆ ਜੀ,
ਤਾਂ ਬਾਕੀ ਚੰਗੀ ਮਤਲਬ ਬਣਦੀ ਆ।
ਠੀਕ ਆ ਜੀ, ਠੀਕ ਆ ਜੀ, ਠੀਕ ਆ।
ਹਾਂ
ਬਾਕੀ ਸਿੰਗ ਦੀ, ਮੂੰਹ ਮੱਥੇ ਦੀ ਬਣਤਰ ਦੋਸਤੋ, ਬਾਡੀ ਸਟਰਕਚਰ ਤੁਸੀਂ ਵੇਖ ਸਕਦੇ ਜੀ, ਬਿਲਕੁਲ ਜਿਹੜਾ ਬਰੀਕ ਚਮੜੀ ਦੇ ਵਿੱਚ ਹੈਗੀ ਆ, ਸਕਿਨ ਬਹੁਤ ਜ਼ਿਆਦਾ ਬਰੀਕ ਆ।
ਹਾਂਜੀ, ਬਿਲਕੁਲ ਬਿਲਕੁਲ ਸਕਿਨ ਬਰੀਕ ਆ, ਬਿਲਕੁਲ ਪੂਛ ਦੇਖ ਸਕਦੇ ਤੁਸੀਂ, ਇੰਨੀ ਕੁ ਬਰੀਕ ਆ ਕਿ ਦੇਖ ਸਕਦੇ।
ਤੇ ਬਿਲਕੁਲ ਜੀ, ਬਿਲਕੁਲ ਬਿਲਕੁਲ। ਬਾਕੀ ਜਿਹੜਾ ਹਾਂਜੀ ਥਣ ਲੇਵਾ ਜਿਹੜਾ ਤੁਸੀਂ ਉਹ ਜ਼ਰੂਰ ਵੇਖ ਲਓ, ਝਾਤ ਮਾਰ ਲਓ।
ਬਿਲਕੁਲ ਦੁੱਧ ਵਾਲੀਆਂ ਨਿਸ਼ਾਨੀਆਂ ਬਿਲਕੁਲ ਕਵਰ ਕਰਨ ਦੀ ਆ। ਬਹੁਤ ਸੋਹਣਾ ਲੱਗਾ। ਬਾਕੀ ਆਪਾਂ
ਹਜੇ ਜਿਹੜਾ ਸਮਾਂ ਹਰਵੇਲ ਕਿੰਨਾ ਕੁ ਸਮਾਂ ਦੱਸਤਾ ਸੀਗਾ ਜੀ?
ਅੰਦਾਜ਼ਾ 8-10 ਦਿਨ ਤਾਂ ਖੜਨੇ ਚਾਹੀਦੇ ਆ ਜਿਸ ਹਿਸਾਬ ਨਾਲ ਜੇ, ਕਿਉਂਕਿ ਕੋਈ ਪੂਰਾ ਨਹੀਂ ਪੁੱਛਿਆ।
ਹਾਂਜੀ, ਹਜੇ ਬਣਾਇਆ ਨਹੀਂ, ਹਜੇ ਢਿੱਲ ਢੁੱਲ ਉਵੇਂ ਹੀ ਆ ਕਾਫੀ।
ਹਾਂਜੀ,
ਤੇ 10 ਕੁ ਦਿਨ ਦਾ ਦੋਸਤੋ ਤੁਸੀਂ ਮੰਨ ਕੇ ਚੱਲ ਸਕਦੇ ਜੇ ਸਮਾਂ।
ਬਾਕੀ
ਤੇ ਖੋਲ ਕੇ ਆਪਾਂ ਤੁਹਾਨੂੰ ਜਿਹੜਾ ਪ੍ਰੋਪਰ ਸਾਰੇ ਬੰਨੇ ਦਿਖਾ ਦਿੰਦੇ ਆ।
ਥਣ ਲੇਵੇ ਦੀ ਬਹੁਤ ਵਧੀਆ ਚੰਗਾ ਭਾਂਡਾ ਦੋਸਤੋ, ਮੈਂ ਕਹਿ ਸਕਦਾ ਵੀ ਸੋਹਣਾ ਥਣ ਲੇਵਾ ਹੈਗਾ ਬਿਲਕੁਲ।
ਬਾਕੀ ਚੱਪਣ ਬਹੁਤ ਵਧੀਆ ਆਈ ਆ। ਬਾਕੀ ਪਰਿਵਾਰ ਉਹਨਾਂ ਘਰ ਵਾਲਿਆਂ ਵੱਲੋਂ ਵੀ ਬਹੁਤ ਗਰੰਟੀ ਦਿੱਤੀ ਗਈ ਆ ਥਣ ਲੇਵੇ ਦੀ।
ਠੀਕ ਆ। ਆਈ ਵੀਰ ਜੀ ਮੈਨੂੰ ਲੱਗਦਾ ਵੀ ਇੱਕ ਥਾਂ ਟਿਕੀ ਮੱਝ ਘਰੋਂ ਹੀ ਆਈ ਕਿਤੋਂ।
ਹਾਂ, ਘਰੋਂ ਆਈ ਆ ਜੀ ਬਿਲਕੁਲ।
ਠੀਕ ਆ। ਬਾਕੀ ਪਿੱਠ ਪੂੜਾ ਜਿਹੜਾ ਦੋਸਤੋ ਤੁਸੀਂ ਵੇਖ ਸਕਦੇ ਜੇ, ਬਹੁਤ ਪਿੱਠ ਪੁੱਠਾ ਬਹੁਤ ਵਧੀਆ ਹੈਗਾ ਬਿਲਕੁਲ।
ਬਾਕੀ ਚਾਰੂ ਵੀ ਚੰਗੀ ਆ।
ਹਾਂਜੀ ਹਾਂਜੀ, ਲੈ ਆਓ ਜੀ। ਹਜੇ ਸਮਾਂ ਜਿਹੜਾ ਦੋਸਤੋ ਮੈਂ ਇੱਕ ਵਾਰੀ ਫੇਰ ਦੱਸ ਦੇਣਾ, 10 ਕੁ ਦਿਨ ਦਾ ਜਿਹੜਾ ਸਮਾਂ ਹਜੇ ਪਿਆ ਹੈ।
ਆਹ ਦੇਖੋ ਜੀ, ਹਜੇ ਬਿਲਕੁਲ ਕੋਈ ਨਹੀਂ ਹੈਗਾ।
ਹਾਂਜੀ ਹਾਂਜੀ,
ਬਾਕੀ ਬਹੁਤ ਹੀ ਚੰਗੀ ਆ ਜੀ। ਉਹਨਾਂ ਦੇ ਮੁਤਾਬਕ ਫਿਰ 7.5 8 ਮਹੀਨੇ ਦੁੱਧ ਦਿੱਤਾ ਇਹਨੇ ਪਿਛਲੀ ਵਾਰ।
ਠੀਕ ਹੈ ਜੀ, ਠੀਕ ਆ।
ਹਾਂਜੀ।
ਸੋ ਦੋਸਤੋ ਜਿਸ ਮੇਰੇ ਵੀਰ ਭਰਾ ਦੇ ਪੜਤੇ ਵਿੱਚ ਹੋਵੇ, ਤੁਸੀਂ ਜ਼ਰੂਰ ਜਿਹੜਾ ਵੀਰ ਨੂੰ ਕਾਲ ਕਰ ਲਿਓ ਜੇ। ਹਰਵੇਲ ਵੀਰ ਦੇ ਜਿਹੜੇ ਨੰਬਰ ਨੇ ਉਹ ਵੀ ਆਪਾਂ ਪੁੱਛ ਕੇ ਤੁਹਾਡੇ ਰੂਬਰੂ ਕਰਵਾ ਦਿੰਦੇ ਹਾਂ। ਤੇ ਹਰਵੇਲ ਵੀਰੇ, ਇੱਕ ਤਾਂ ਇਹਦਾ ਜਿਹੜਾ ਮੁੱਲ ਰੇਟ ਜ਼ਰੂਰ ਦੱਸ ਦੇ
ਆਹ ਰੇਟ ਸੰਧੂ ਸਾਹਿਬ ਕਰਨ ਨੂੰ ਭਾਵੇਂ 75 77 ਜੋ ਮਰਜ਼ੀ ਕਰੀ ਜਾਓ, ਆਪਾਂ 68,000 ਰੁਪਏ ਦੀ ਮੱਝ ਦੇਵਾਂਗੇ।
ਜੀ। 68 ਦੀ।
ਹਾਂਜੀ।
ਠੀਕ ਹੈ, ਇਹਦੇ ਵਿੱਚ ਹੋਰ ਮਾਨਤਾਨ ਨਹੀਂ ਹੁੰਦਾ ਹੈ?
ਨਹੀਂ ਜੀ, ਬਿਲਕੁਲ ਨਹੀਂ। ਥੋੜ੍ਹਾ ਬਹੁਤ ਚਲੋ ਜੇ ਕੋਈ ਜ਼ਿਆਦਾ ਕਰੂਗਾ ਤਾਂ ਕੋਈ 200-400।
ਹਾਂਜੀ ਹਾਂਜੀ, ਠੀਕ ਆ।
ਹਾਂਜੀ।
ਤੇ ਬਾਕੀ ਹਰਵੇਲ ਵੀਰੇ ਜਿਹੜੇ ਸੰਪਰਕ ਨੰਬਰ ਨੇ ਉਹ ਵੀ ਜ਼ਰੂਰ ਦੱਸ ਦਈਏ
ਆਪਣੇ ਇੱਥੇ ਆਉਣ ਵਾਸਤੇ ਆਪਣਾ ਪਿੰਡ ਹੈਗਾ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਜੀ। ਹਾਂਜੀ,
ਕੰਟੈਕਟ ਨੰਬਰ ਆਪਣਾ ਹੈਗਾ ਜੀ 9906388025, 9906382025।
ਠੀਕ ਆ ਜੀ।
ਬਾਕੀ ਬਿਲਕੁਲ ਸਾਫ ਸੁਥਰੀ ਹੈ ਜੀ ਕੋਈ।
ਠੀਕ ਆ ਜੀ। ਸੋ ਦੋਸਤੋ ਇੱਕ ਵਾਰੀ ਫੇਰ ਮੈਂ ਤੁਹਾਨੂੰ ਨਜ਼ਦੀਕ ਤੋਂ ਜਿਹੜਾ ਥਣ ਤੁਹਾਨੂੰ ਜ਼ਰੂਰ ਦਿਖਾ ਦਿੰਦਾ।
ਹਾਂਜੀ।
ਬਾਕੀ ਵੀਰ ਹੁਣੀ ਅੱਗੋਂ ਤਸੱਲੀ ਕਰਕੇ ਤਿੱਪ ਕੇ ਲੈ ਕੇ ਆਏ ਨੇ, ਤਸੱਲੀ ਪੂਰੀ ਕਰਕੇ ਲੈ ਕੇ ਆਉਂਦੇ ਨੇ, ਤੇ ਤੁਸੀਂ ਵੀ ਜਦੋਂ ਲੈ ਕੇ ਜਾਓ ਤਸੱਲੀ ਆਪਣੀ ਪੂਰੀ ਕਰਕੇ ਲੈ ਕੇ ਜਾਇਓ। ਸੋ ਸਮਾਂ ਹਜੇ ਮੈਂ ਪਹਿਲਾਂ ਵੀਡੀਓ ਵਿੱਚ ਦੱਸ ਦਿੱਤਾ।
ਹਾਂ, ਬਾਕੀ ਬਹੁਤ ਹੀ ਮਤਲਬ ਵਧੀਆ ਵਾ।
ਹਾਂਜੀ, ਬਾਕੀ ਹਜੇ ਢਿੱਲ ਢੁੱਲ ਕਾਫੀ ਜ਼ਿਆਦੀ ਆ, ਤੇ ਜਿੱਦਾਂ ਦਿਨ ਦੱਸਿਆ ਤੁਹਾਨੂੰ।
ਹਾਂ, ਬਾਕੀ ਠੰਡੀ ਸੀਲ।
ਹਾਂਜੀ। ਸੋ ਜਿਸ ਮੇਰੇ ਵੀਰ ਭਰਾ ਦੇ ਪੜਤੇ ਵਿੱਚ ਹੋਵੇ, ਅਮੁੱਲ ਵੀਰ ਨੇ ਬਿਲਕੁਲ ਜਾਇਜ਼ ਕੀਤਾ। ਬਾਕੀ ਤੁਸੀਂ ਮੌਕੇ ਤੇ ਇੱਥੇ ਪਹੁੰਚ ਕੇ ਤਸੱਲੀ ਕਰਕੇ ਆਪਣੇ ਹਿਸਾਬ ਦੇ ਨਾਲ ਮੁੱਲ ਲਗਾ ਵੀ ਸਕਦੇ ਹੋ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।